ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੇ ਆ ਕੀ ਬੋਦੇ ਜੇ ਕਟਾ ਕੇ ਆ ਗਿਆ ਹੈ ਹੀਰੋ ਬਣ ਕੇ?
ਦੇਖਾਂ ਦਿਖਾਈ ਮੈਨੂੰ। ਸਤਿ ਸ੍ਰੀ ਅਕਾਲ ਜੀ। ਓ ਡੈਡੀ, ਓ ਪਾਪਾ, ਮੰਮੀ।
ਨਾ ਕਿਹੜੀ ਮੰਮੀ, ਸ਼ਰਮ ਤਾਂ ਨਹੀਂ ਆਉਂਦੀ?
ਉਹ ਭਾਈ ਮੇਰੀ ਮੰਮੀ, ਹੋਰ ਕਿਹਦੀ?
ਕਿਵੇਂ ਬਾਲ ਜੇ ਕਟਾ ਕੇ, ਤੈਨੂੰ ਤਾਂ ਮੈਂ ਤੈਨੂੰ ਪਛਾਣੂਗੀ ਨਹੀਂ ਵੇ। ਇੱਥੇ ਬੈਠ, ਮੈਂ ਤੇਰੇ ਨਾਲ ਗੱਲ ਕਰਨੀ। ਚੱਲ ਬੈਠ ਇੱਥੇ, ਬੈਠ ਇੱਥੇ। ਹਾਂ, ਕਿਹੜੀ ਮਾਂ ਨੂੰ ਆਵਾਜ਼ਾਂ ਮਾਰਦਾ, ਦੱਸੀ ਮੈਨੂੰ?
ਆਪਦੀ ਨੂੰ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਲੈ, ਮੈਂ ਆਪਦੀ ਮੰਮੀ ਨੂੰ ਆਵਾਜ਼ ਮਾਰਦਾ, ਸ਼ਰਮ?
ਤੂੰ ਤਾਂ ਮੈਨੂੰ ਕਹਿੰਦਾ ਸੀ ਤੇਰੀ ਮਾਂ ਹੈ ਨਹੀਂ।
ਮੇਰਾ ਡੈਡੀ ਵੀ ਹੈ।
ਮੈਂ ਮੇਰੀਆਂ ਅੱਖਾਂ ਧੋਖਾ ਖਾਂਦੀਆਂ ਨੇ।
ਮੈਨੂੰ ਐ ਦੱਸੋ, ਤੁਸੀਂ ਕੌਣ ਹੋ?
ਮੈਂ ਤੂੰ ਪਹਿਲਾਂ ਮੈਨੂੰ ਇਉਂ ਦੱਸ, ਤੂੰ ਕਿੱਥੇ ਪੜਦਾ?
ਮੈਂ ਕਾਲਜ 'ਚ।
ਅੱਛਾ, ਇਹਦਾ ਮਤਲਬ ਉਹ ਹੀ ਮੁੰਡਾ। ਤੂੰ ਕਿਹਦਾ ਮੁੰਡਾ ਵੇ?
ਜੱਗੀ ਦਾ, ਸਰਪੰਚ ਦਾ।
ਅੱਛਾ ਅੱਛਾ, ਜੱਗੀ ਸਰਪੰਚ ਦਾ ਮੁੰਡਾ ਤੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਕਿਹਦੇ ਲਈ ਆਇਆ ਸੀ ਪੁੱਤ?
ਮੈਂ ਘਰੇ ਆਇਆ ਸੀ ਆਪਦੇ।
ਹਾਂ ਕੁੜੇ, ਇਹਦਾ ਹੀ ਘਰ ਆ।
ਨਹੀਂ, ਤੁਸੀਂ ਕੌਣ ਹੋ?
ਮੈਂ ਮੈਂ ਕੁਛ ਨਹੀਂ ਪੁੱਤ, ਮੈਂ ਤਾਂ ਕੰਮ ਆਈ ਸੀ।
ਮੈਨੂੰ ਐ ਤਾਂ ਦੱਸੋ, ਤੁਸੀਂ ਹੈ ਕੌਣ ਹੋ?
ਮੈਂ ਮੈਂ ਤੁਹਾਡੇ ਇੱਥੇ ਗੁਆਂਢ ਚੋਂ ਹੀ ਆ।
ਮਰੂ ਮੁੱਖੀ ਕਹ ਮੈਂ ਮਿਸਰੀ।
ਓ ਸੌਰੀ।
ਹਾਂ।
ਤੁਸੀਂ ਆਪੇ ਤਾਂ ਕਿਹਾ ਸੀ ਦੱਸਣਾ ਨਹੀਂ।
ਕਿਹਨੂੰ? ਇੱਥੇ ਤਾਂ ਦੱਸਣਾ ਹੀ ਆ।
ਓਕੇ ਡਨ।
ਹਾਂ, ਇਹ ਬਾ- ਸਤਿ ਸ੍ਰੀ ਅਕਾਲ ਜੀ। ਓ ਡੈਡੀ, ਓ ਪਾਪਾ, ਮੰਮੀ।
ਮੈਂ ਕਿਹੜੀ ਮਾਂ ਨੂੰ ਬਾਜਾਂ ਮਾਰਦਾ?
ਆਪਦੇ ਨੂੰ ਮਾਰਦਾ।
ਤੈਨੂੰ ਲੱਗਦਾ ਮੈਂ ਤੈਨੂੰ ਪਛਾਣੂੰਗੀ ਨਹੀਂ? ਆ ਕਟਾ ਕੇ ਬੋਦੇ ਜੇ ਟੌਰੀ ਬਣਿਆ ਫਿਰਦਾ।
ਮੈਂ ਨਹੀਂ ਤੁਹਾਨੂੰ ਪਛਾਣਿਆ।
ਤੂੰ ਕਿਉਂ ਮੈਨੂੰ ਪਛਾਣੇਗਾ? ਤੈਨੂੰ ਕੀ ਲੱਗਦਾ? ਤੂੰ ਕਟਿੰਗ ਕਰਾਈ ਆ, ਮੈਂ ਨਹੀਂ ਕਰਾਈ, ਮੈਂ ਤਾਂ ਉਹੀ ਆ।
ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਆਏ ਕੌਣ ਹੋ?
ਮੈਂ ਕਿਉਂ ਟਿੱਚਰਾਂ ਕਰੀ ਜਾਨਾ? ਜਾਣਦਾ ਨੀ ਤੂੰ ਮੈਨੂੰ? ਮੈਂ ਮਿਸਰੀ ਆ, ਹੋਰ ਕੌਣ ਆ ਇਸ ਘਰ ਦੀ ਮਾਲਕਣ।
ਅੱਛਾ ਅੱਛਾ,
ਨਵੀਂ ਸਰਪੰਚਣੀ।
ਫੇਰ ਗਲਤ ਕਰ ਗਈ ਤੂੰ।
ਹਾਂ, ਨਵੀਂ ਸਰਪੰਚਣੀ ਵੀ ਨਹੀਂ ਕਹਿਣਾ ਇੱਥੇ। ਅੱਜ ਤੁਹਾਨੂੰ ਦੱਸਣਾ ਨਹੀਂ।
ਮੇਰੀ ਗੱਲ ਹਨਾ ਲੱਗ ਗਿਆ ਪਤਾ।
ਓਕੇ ਡਨ, ਸੌਰੀ, ਤੁਹਾਨੂੰ ਕਲੀਅਰ ਨਹੀਂ ਕਰਨਾ।
ਹਾਂ। ਸਤਿ ਸ੍ਰੀ ਅਕਾਲ ਜੀ। ਓ ਡੈਡੀ, ਓ ਪਾਪਾ, ਮੰਮੀ। ਉਦੋਂ ਤਾਂ ਫੋਨ ਨਹੀਂ ਲਾਇਆ ਜਿੱਤਣ ਵੇਲੇ, ਨਾ ਹੁਣ ਦੱਸਦੇ ਆ ਵੀ ਅਸੀਂ ਜਿੱਤ ਗਏ। ਭਈ ਬੰਦੇ ਨੂੰ ਘੱਟੋ ਘੱਟ ਦੱਸ ਤਾਂ ਦਈਏ।
ਬੇ ਕਿਹਨੂੰ ਬਾਜਾਂ ਮਾਰਦਾ, ਨਾਲੇ ਕਿਹਨੂੰ ਜਿਤਾਈ ਜਾਨਾ? ਆ ਕਰਾ ਕੇ ਬੋਦੇ ਕਟਿੰਗ ਐ ਹੀਰੋ ਬਣਿਆ ਫਿਰਦਾ ਵੀ ਜਿਵੇਂ ਤੇਰੀ ਸਿਆਣੀ ਨਹੀਂ ਆਉਣੀ ਮੈਨੂੰ ਹੈ।
ਤੁਸੀਂ ਕੌਣ ਹੋ?
ਤੇ ਮੈਂ ਕੌਣ ਆ? ਮੈਂ ਇਸ ਘਰ ਦੀ ਸਰ, ਸੌਰੀ, ਫੰਬਲ ਆ ਗਿਆ।
ਚੱਲ ਮੈਂ ਕਿਹਾ ਤੁਸੀਂ ਕੌਣ ਹੋ?
ਹਾਂ।
ਤੁਸੀਂ ਕੌਣ ਹੋ?
ਮੈਂ ਮੈਂ ਇਸ ਘਰ ਦੀ ਮਾਲਕਣ ਮਿਸਰੀ, ਹੋਰ ਕੌਣ ਆ ਮੈਂ?
ਅੱਛਾ।
ਕਿਉਂ?
ਫੇਰ ਨਹੀਂ ਪੁੱਛਦੀ ਤੁਸੀਂ ਕੌਣ ਹੋ।
ਤੂੰ ਗੋਡਿਆਂ ਥੱਲੇ ਜੇ ਨਾ ਲਿਆ ਤਾਂ ਕਹਿ ਦੀ, ਇਹੀ ਗਲਾਸ ਮਾਰ ਕੇ ਨਾ ਸਿਰ ਪਾੜੂ ਉਹਦਾ ਆਉਂਦੇ ਦਾ ਅੱਜ। ਇਹ ਗਿਆ ਕਿੱਥੇ ਹੋਇਆ ਜਿਹੜਾ ਇੰਨੇ ਟਾਈਮ ਦਾ ਆਇਆ ਨਹੀਂ? ਕਰਦੀ ਆ ਹੱਲੇ ਦਾ।
ਅੱਛਾ।
ਇੱਥੇ ਬਾਹਰ ਹੀ ਗਏ ਸੀ, ਕਹਿੰਦੇ ਸੀ ਆਉਨੇ ਆ। ਇੱਥੇ ਬਾਹਰ, ਸੌਰੀ, ਇੱਥੇ ਬਾਹਰ ਹੀ ਗਏ ਸੀ, ਕਹਿੰਦੇ ਸੀ ਆਉਨੇ ਆ।
ਅੱਛਾ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ। ਆਂਟੀ ਜੀ, ਮੇਰੀ ਗੱਲ ਸੁਣੋ, ਜੇ ਉਹ ਆਏ ਨਾ ਤਾਂ ਮੈਨੂੰ ਦੱਸ ਦਿਓ।
ਬੇ ਆਂਟੀ ਉਂਟੀ ਕੋਈ ਨਹੀਂ ਕਹਿਣਾ, ਦੀਦੀ ਕਹਿ ਲਾ। ਲੱਗਿਆ ਆਂਟੀ, ਤੈਨੂੰ ਆਂਟੀ ਦੇਣੀ ਆ?
ਓਕੇ ਆ ਦੀਦੀ, ਮਾੜਾ ਜਿਹਾ ਦੱਸ ਦਿਓ ਚੰਗਾ ਜਦੋਂ ਆ ਗਏ। ਨਹੀਂ ਯਾਰ, ਕੀ ਕਿਹਾ ਸੀ ਮੈਂ?
ਦੀਦੀ, ਵੀਰ ਜੀ ਨੂੰ ਦੱਸ ਦਿਓ।
ਹਾਂ ਹਾਂ ਵੀਰ ਜੀ, ਵੀਰ ਜੀ, ਅੱਛਾ ਆ ਦੀਦੀ, ਆ ਜਦੋਂ ਵੀਰ ਜੀ ਆ ਗਏ ਉਦੋਂ ਕਹਿ ਦਿਓ ਵੀ ਉਹਨਾਂ ਦਾ ਮੁੰਡਾ ਆਇਆ।
ਮੈਨੂੰ ਦੱਸ ਦਿਓ ਵੀਰ ਜੀ ਆ ਗਏ। ਲਓ ਜੀ, ਬਾਹਰ ਗਏ ਨੇ, ਆਉਂਦੇ ਹੀ ਹੋਣੇ ਆ।
ਅੱਛਾ, ਚਲੋ ਠੀਕ ਹੈ। ਅ, ਮੇਰੀ ਗੱਲ ਸੁਣੋ।
ਹਾਂ।
ਅ, ਆਂਟੀ ਜੀ, ਤੁਸੀਂ ਐਂ ਕਰਿਓ, ਜਦੋਂ ਆ ਗਏ ਨਾ ਸੁਨੇਹਾ ਲਾ ਦਿਓ ਵੀ ਮੁੰਡਾ ਆਇਆ ਸੀ।
ਆਂਟੀ ਕੋਈ ਨਹੀਂ ਕਹਿਣਾ, ਦੀਦੀ ਕਹਿ ਲਿਆ ਕਰ। ਲੱਗਿਆ ਆਂਟੀ ਦਾ, ਤੈਨੂੰ ਆਂਟੀ ਦੀ ਨਹੀਂ ਆਵੇ ਮੈਂ?
ਓਕੇ ਦੀਦੀ, ਅ, ਜਦੋਂ ਵੀਰ ਜੀ ਆ ਗਏ ਨਾ ਉਹਨਾਂ ਨੂੰ ਕਹਿ ਦਿਓ ਚੰਗਾ।
ਬੇ ਵੀਰਾ ਹੋ ਤੇਰਾ, ਮੇਰਾ ਕੋਈ ਨਹੀਂ ਵੀਰਾ ਹੋ ਮੇਰਾ ਤਾਂ।
ਹੈਂ?
ਹਾਂ, ਠੀਕ ਹੈ ਠੀਕ ਹੈ, ਵੀਰਾ ਹੀ ਹੈ ਤੇਰਾ। ਹਾਂ, ਵੀਰਾ ਹੀ ਹੈ।
ਓਕੇ ਜੀ, ਲਾ ਦਿਓ ਸੁਨੇਹਾ ਜੀ।
ਹਾਂ ਹਾਂ, ਬਾਹਰ ਗਏ ਨੇ, ਆਉਂਦੇ ਹੀ ਹੋਣੇ ਆ।
ਅੱਛਾ ਅ, ਆਂਟੀ ਜੀ, ਅ, ਤੁਸੀਂ ਨਾ ਐਂ ਕਰਿਓ, ਸੁਨੇਹਾ ਲਾ ਦਿਓ ਉਹਨਾਂ ਨੂੰ ਵੀ ਮੁੰਡਾ ਆਇਆ ਸੀ ਉਹਨਾਂ ਦਾ।
ਤੈਨੂੰ ਮੈਂ ਆਂਟੀ ਦੀ ਨਹੀਂ ਆਵੇ, ਦੀਦੀ ਕਹਿ ਲਾ। ਲੱਗਿਆ ਆਂਟੀ ਦਾ।
ਅੱਛਾ, ਉਹ ਯਾਰ ਨਿਗਾਹ ਵੱਜ ਗਈ।
ਕਿਸਕੋ ਦੇਖਾ,
ਕੁਛ ਨਹੀਂ ਹੁੰਦਾ।
ਕਿਸਕੋ ਦੇਖਾ, ਕਿਸਕੋ ਦੇਖਾ ਜੀ ਹੋ ਤੇਰਾ, ਮੇਰਾ ਤਾਂ ਹੋ ਵੀਰਾ ਹੀ ਹੈ ਵੀਰੇ। ਠੀਕ ਹੈ ਠੀਕ ਹੈ ਠੀਕ।
ਅੱਛਾ ਠੀਕ।
ਮੈਂ ਕਿਉਂ ਦੱਸਾਂ ਇਹਨੂੰ ਵੀ ਮੇਰਾ ਉਹ ਖਸਮ ਲੱਗਦਾ ਵਾ।
ਵਿੱਚ ਬੋਲਣਾ ਜ਼ਰੂਰੀ ਸੀ?
ਬੇ ਤੂੰ ਤੇਰਾ ਵਿੱਚ ਬੋਲਣਾ ਜ਼ਰੂਰੀ ਸੀ? ਮੈਂ ਸੀਨ ਕਰੀ ਜਾਨੀ ਆ।
ਦੁਬਾਰੇ ਕੱਢੋ।
ਉਹਦੇ ਵਿੱਚ ਹੀ ਬੋਲੋ ਨਾ ਡਾਇਲੌਗ ਜੀ।
ਹਾਂ, ਉਹ ਮੇਰੇ ਤੇ ਜੱਗੀ ਵੀਰ ਜੀ ਦੇ ਪਾਪਾ ਇੱਕ ਹੀ ਸੀ।
ਹਾਂ ਹਾਂ।
ਤੇ ਉਧਰੋਂ ਫਿਰ ਮੇਰਾ ਭਤੀਜਾ, ਉਹਨੂੰ ਮਿਲਣ ਆਇਆ ਸੀ ਮੈਂ ਤਾਂ।
ਅੱਛਾ ਵੇ, ਠੀਕ ਆ, ਤਾਂ ਹੀ ਤੁਹਾਡੀਆਂ ਸ਼ਕਲਾਂ ਇੱਕੋ ਜਿਹੀਆਂ ਮਿਲੀਆਂ। ਉਹ ਤਾਂ ਹੈ ਨਹੀਂ ਹੁਣ ਇੱਥੇ, ਉਹ ਤਾਂ ਵਗ ਗਿਆ।
ਅੱਛਾ, ਚਲੇ ਗਏ?
ਹਾਂ।
ਅੱਛਾ, ਤੇ ਸਰਪੰਚ ਸਾਹਿਬ ਨਹੀਂ ਦੇ?
ਬੇ ਉਹ ਤਾਂ ਪਤਾ ਨਹੀਂ ਸਵੇਰ ਦਾ ਚੜਿਆ ਹੋਇਆ ਕਿਸੇ ਸਿਰ ਨਹਿਰ ਨਾਲ ਸਿੰਗੀ, ਉਹ ਨਹੀਂ ਮੁੜਿਆ ਅੱਜ।
ਕੌਣ ਕੌਣ?
ਮੈਂ।
ਹਾਂ, ਪਤਾ ਮੈਨੂੰ, ਮੈਂ ਤਾਂ ਬਚਨ ਦਾ। ਅੱਛਾ, ਉਹ ਮੇਰਾ ਭਤੀਜਾ ਆਇਆ ਸੀ ਨਾ, ਉਸਕੋ ਵੀ ਡੈਡੀ ਡੈਡੀ ਕਰਦਾ ਹੈ।
ਬੇ ਮੈਨੂੰ ਤਾਂ ਤੁਸੀਂ ਚੱਕਰਾਂ 'ਚ ਪਾਇਆ ਪਿਆ, ਮੈਨੂੰ ਨਹੀਂ ਪਤਾ ਕਿਹਦਾ ਡੈਡੀ ਆ ਉਹ, ਕਿਹਦਾ ਉਹ ਭਰਾ ਵਾ ਉਹ।
ਇਹ ਆਪਾਂ ਆ ਜਿਹੜਾ ਪਾਪੇ ਵਾਲਾ ਰੋਲਾ, ਇਹ ਇੱਥੇ ਨਹੀਂ ਪਾ ਸਕਦੇ ਨਾ, ਬਾਅਦ ਚ ਪਾਵਾਂਗੇ, ਇੱਥੇ ਤਾਂ ਕਨਫਿਊਜ਼ਨ ਹੀ ਚੱਲਣ ਦੇ।
ਹੂੰ। ਹੋਰ ਕੀ, ਬਾਅਦ 'ਚ ਪਤਾ ਲੱਗੀ ਵੀ ਤੀਜੀ ਆਈਟਮ ਵੀ ਤੁਰੀ ਆਉਂਦੀ ਆ, ਵੀ ਆ ਵੀ ਹੈਗਾ, ਹੈਨਾ, ਵੀ ਬਾਅਦ 'ਚ ਪਤਾ ਲੱਗਿਆ ਵੀ ਉਹ ਵੀ ਤੀਜੀ ਆਈਟਮ ਵੀ ਹੈਗੀ ਆ ਕੋਈ।
ਹਾਂ, ਇੱਥੇ ਪੜਾਕੀ ਪੈਣ ਦੇ, ਇੱਥੇ ਪੜਾਕੀ ਪੈਣ ਦੇ। ਟਾਈਮ ਕਿੰਨਾ ਹੋ ਗਿਆ ਦੇਖੀ ਮੜਾ ਜਾਨਾ ਓਏ।
ਕੀ ਜਾਣੂਗਾ, ਇਹਨੇ ਦੁਖੀ ਕੀਤਾ ਪਿਆ ਮੈਨੂੰ, ਕਹਿੰਦੀ ਕਿੱਧਰ ਨੂੰ ਮਰਿਆ ਹੋਇਆ ਸਵੇਰ ਦਾ।
ਹਾਂ, ਜੇ ਤੂੰ ਵੀ ਮੈਨੂੰ ਗਲਤ ਕਹਿ ਰਹੀ ਹੈ ਨਾ ਤਾਂ ਹਾਂ ਮੈਂ
ਪਿਆਰੇ ਹਾਏ ਉਦੋਂ ਕਿੰਨੀ ਸੋਹਣੀ ਨੀ ਤੂੰ ਲੱਗਿਆ ਕਰੇ।
ਬਾਈ ਜੀ ਬਾਈ ਜੀ ਬਾਈ ਜੀ ਬਾਈ ਜੀ।
ਹਾਏ ਉਦੋਂ ਕਿੰਨੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਜਦੋਂ ਚੱਕਿਆ ਕਰੇਂਗੀ ਤੂੰ ਮੁੰਡਾ ਸਰਪੰਚ ਦਾ।
ਬਠਿੰਡੇ ਵਾਲੀ ਬੱਸ ਚੜਨਾ।
ਜਦੋਂ ਚੱਕਿਆ ਕਰੇਂਗੀ ਨੀ ਤੂੰ ਗੋਦੀ ਮੁੰਡਾ ਜੱਗੀ ਦਾ।
ਨਾ ਕਿੰਨੀ ਆ ਕਦੇ ਮੁੰਡੇ ਚਕਾਉਣੇ ਤੇ ਗੋਦੀ ਹੈ, ਸ਼ਰਮ ਨਹੀਂ ਤੈਨੂੰ ਹਿਆ ਨਹੀਂ?
ਹਾਂ ਓਹੋ ਬੜੇ ਪਿਆਰੇ ਬੜੇ ਪਿਆਰੇ ਬੋਲ ਮੇਰੀ ਲੱਗਦੇ ਮਿੱਠੋ ਦੇ।
ਸਹੀ ਆ ਸਹੀ ਆਈ ਗਾ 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 ਉਹਦੇ ਅਸੀਂ ਤਾਂ ਇਹ ਕਹਿੰਦੇ ਕਿ ਗਾਣਾ ਸਹੀ ਨਹੀਂ।
ਕੀ ਹੋ ਗਿਆ?
ਨਹੀਂ ਸਹੀ ਸੀ ਨਾ ਉਹ।
ਮੈਡਮ
ਹਾਂ।
ਮੈਡਮ ਮੈਡਮ ਤੁਸੀਂ ਆ ਰਹੇ ਹੋ ਵਿੱਚ। ਹੋ ਜਦੋਂ ਚੱਕਿਆ ਕਰੇਂਗੀ ਗੋਦੀ ਬੁੱਢਾ ਜੱਗੀ ਦਾ। ਦੁਬਾਰੇ ਜਦੋਂ ਨੇੜੇ ਆਇਆ ਉਦੋਂ ਛਿੱਟੀ
ਓਕੇ
ਤਾਂ ਚੱਕ ਬਈ।
ਚੱਕੂੰਗੀ, ਆਓ ਤਾਂ ਸਹੀ ਨਾ।
ਚੱਲ ਨਹੀਂ ਇੱਥੇ ਇੱਥੇ ਰੱਖ, ਇੱਥੋਂ ਗਾਣਾ ਭੁੱਲ ਗਿਆ।
ਹਾਏ ਬੜੇ ਪਿਆਰੇ ਆਈ ਕਰਿਆ ਗੁੱਸੇ 'ਚ ਹੀ।
ਇੱਥੋਂ ਇਧਰੋਂ ਲਾਈ, ਇਧਰ ਲਾਈ, ਚੱਲ ਚੱਲ।
ਹਾਏ
ਹੇ ਬੜੇ ਪਿਆਰੇ ਲੱਗਦੇ ਬੋਲ ਮੇਰੀ ਮਿੱਠੋ ਦੇ, ਆਪਾਂ ਲੜ। ਹੇ ਬੜੇ ਪਿਆਰੇ ਲੱਗਦੇ ਬੋਲ ਮੇਰੀ ਮਿੱਠੋ ਦੇ, ਆਪਾਂ ਲੜਕੇ ਹੱਥ ਨੇ ਤੜਕੇ ਇੱਕੋ ਜੇ। ਕਿਉਂ ਸਰਪੰਚ ਨਹੀਂ
ਸ਼ਰਮ ਤਾਂ ਨਹੀਂ ਆਉਂਦੀ? ਮੈਂ ਕੋਈ ਇੱਕੋ ਇੱਕੋ ਨਹੀਂ ਹੋਣ ਲੱਗੀ।
ਹੈ? ਕੀ ਹੋ ਗਿਆ
ਹੋ ਗਿਆ ਤੈਨੂੰ ਹੱਦ ਤੱਕ ਪਤਾ ਹੀ ਨਹੀਂ ਲੱਗਦਾ ਵੇ।
ਯਾਰ? ਇੰਨਾ ਪਿਆਰ ਦੇਈਏ ਨਾ, ਹਜੇ ਤਾਂ ਤੂੰ ਪਿਆਰ ਹਜਮ ਨਹੀਂ ਹੁੰਦਾ।
ਕਿਉਂ ਨਹੀਂ ਹਜਮ ਆਉਂਦਾ? ਸਭ ਹਜਮ ਆਉਂਦਾ ਮੈਨੂੰ। ਉਹ ਦੱਸ ਪਹਿਲਾਂ ਜਵਾਕ ਜਿਹਾ ਕਿਹੜਾ ਆਇਆ ਸੀ,
ਕਿਹੜਾ ਜਵਾਕ ਜਾਇਆ ਸੀ?
ਉਹ ਜਿਹੜਾ ਕਹਿੰਦਾ ਮੈਂ ਆਖੇ ਨਹਿਰੂ ਕਾਲਜ ਪੜ੍ਹਦਾ।
ਹੈ ਕਿਹੜਾ ਪੜਦਾ? ਉਹ ਯਾਰ ਸੱਤੀ ਦਾ ਜਵਾਕ ਆ, ਪੜਦੇ ਆ ਨਹਿਰੂ ਕਾਲਜ ਚ।
ਅੱਛਾ ਪਿਓ ਵੀ ਸਾਰਿਆਂ ਦਾ ਜੱਗੀ ਹੋਈ ਆ ਹਨਾ।
ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਮੇਰਾ ਇਕੱਲੇ ਦਾ ਨਾਂ ਥੋੜੂ ਆ।
ਉਹਨੇ ਕਿਹਾ ਮੈਂ ਜੱਗੀ ਸਰਪੰਚ ਦਾ ਮੁੰਡਾ।
ਭੈਣ ਗਾਲ ਨਿਕਲ ਗਈ। ਇਹ ਭੈਣ ਨੂੰ ਜਿਹੜਾ ਕਿਹੜਾ ਮੇਰਾ ਮੁੰਡਾ, ਇਹਦੀ ਭੈਣ ਨੂੰ ਜਿਹੜਾ ਕਿਹੜਾ ਜੱਗੀ ਸਰਪੰਚ ਦਾ ਮੁੰਡਾ ਬਣਨ ਨੂੰ ਫਿਰ ਲੱਗ।
ਐਕਸ਼ਨ।
ਦੁਬਾਰੇ ਕਰੀ। ਮੈਂ ਕਹਿੰਦਾ ਯਾਰ
ਐਕਸ਼ਨ।
ਕੋਈ ਨਹੀਂ, ਜਿਹੜਾ ਤੂੰ ਮੈਨੂੰ ਲਾਰੇ ਲਾਉਂਦਾ ਫਿਰਦਾ ਨਾ, ਤੇਰਾ ਇੱਕ ਸਬੂਤ ਤਾਂ ਮੈਨੂੰ ਮਿਲ ਗਿਆ, ਬਾਕੀ ਵੀ ਇਕੱਠੇ ਕਰ ਲੈਣੇ ਆ। ਤੈਨੂੰ ਤਾਂ ਬਣਾਊ ਮੈਂ ਤੇਰਾ ਮੁਗਦਰ, ਤੂੰ ਦੇਖੀ ਜਾ। ਹਾਂ ਜੇ ਨਾ ਸਾਰੇ ਸਬੂਤ ਇਕੱਠੇ ਕਰਕੇ ਤੈਨੂੰ ਨਾ ਨਾ ਸੂਲੀ ਤੇ ਟੰਗਿਆ ਤਾਂ ਮੇਰਾ ਨਾਮ ਵੀ ਰੋਜੀ ਨਹੀਂ।
ਉਧਰ ਬਣਾ ਦੇ
ਅੱਜ ਕਿਵੇਂ ਰੀਲਾਂ ਦਾ ਸ਼ੌਂਕ ਹੋ ਰਿਹਾ ਹੈ ਇੰਨੀ ਆ ਹਨਾ।
ਆ। ਮੈਨੂੰ ਹੀ ਪਤਾ ਨਹੀਂ ਜੀ ਜਾ ਕੇ
ਅੱਜ ਤਾਂ ਉਹ ਵੀ ਕੱਢ ਲਿਆ ਯਾਰ ਬਈ ਯਾਰ, ਉਹ ਵੀ ਉਹ ਮੈਂ ਤਾਂ ਕਦੀ ਨਹੀਂ ਕੱਢਿਆ ਤੂੰ।
ਕਿਹੜੀ ਕਿਹੜਾ
ਉਹ ਰਿਵਾਲਵਰ
ਨਹੀਂ ਮੇਰਾ ਮੂਡ ਤੇ ਬਣਾ ਇੱਥੋਂ ਕਿਹੜਾ ਆ ਨਹੀਂ ਜਿਹੜੀ ਆ ਪੱਗ ਡਿਜ਼ਾਈਨ ਆਪਣਾ ਪੱਗ ਬੰਨਦਾ ਹੋਵੇ
ਪਿਸਟਲ ਅੱਜ ਕੱਢ ਲਿਆ। ਹਾਂ ਆ ਫੜ ਫਿਰ, ਮੈਂ ਤੈਨੂੰ ਬਣਾ, ਆ ਫੜ ਆ ਫੜ ਤੇਰਾ ਡਿਜ਼ਾਈਨ ਹੁੰਦੀ ਨਾ।
ਆ ਕੋ ਲਾਈ ਬੈਠਾ
ਆ ਜਾ।
ਸੈੱਟ ਕਰ। Hello hello ਰੁਕ ਸਿੰਦਰ, ਰੁਕੀ ਰੁਕੀ ਰੁਕੀ।
ਜਿਹੜੀ
ਹਾਂ, ਦੱਸ ਕੀ ਆ? ਆਈ ਲਵ you, ਮਰ ਜਾਣਾ। ਉਹ ਸੱਚੋ ਸੌਰੀ, ਗਲਤੀ ਨਾਲ ਨਿਕਲ ਗਿਆ। ਮੈਂ ਤਾਂ ਐਂ ਕਹਿੰਦਾ ਸੀ ਸਿੰਦਰ, ਮੈਨੂੰ ਤੇਰੀ ਲੋੜ ਆ ਬਹੁਤ। ਕਿ ਮੈਨੂੰ ਤਾਂ ਨਹੀਂ ਲੋੜ।
ਮੈਨੂੰ ਤਾਂ ਦੇਖ ਤੇਰੀ ਲੋੜ ਨਹੀਂ।
ਓਏ ਉਵੇਂ ਨਹੀਂ, ਮੈਨੂੰ ਕੰਮ
ਹਾਂ, ਤੇ ਕੁੱਤਾ ਹਟਦਾ ਨਹੀਂ ਕੰਜਰਾ, ਮੇਰਾ ਵਿਆਹ ਹੋਣ ਵਾਲਾ।
ਵਲੌਗ ਕੱਟ, ਉਹ ਵਲੌਗ ਚੱਲੀ ਜਾਂਦਾ ਸੀ, ਵਲੌਗ ਚੱਲੀ ਜਾਂਦਾ ਸੀ।
ਹੈ।
ਚੱਲ ਕੋਈ ਨਹੀਂ, ਫਿਰ ਅਸੀਂ ਤਾਂ ਵੀਡੀਓ ਬਣਾਉਣੀ ਹੈ।
ਚਲੋ ਇਹਦਾ ਕੋਈ ਗੱਲ ਨਹੀਂ, ਇਹਦਾ ਕੋਈ ਇਹਦਾ ਵੈਸੇ ਅਸੀਂ ਕਿਹੜਾ ਕੋਈ ਗਲਤ ਕਹਿਣਾ, ਐ ਤਾਂ ਵੱਡੀ ਭੈਣ ਆ ਮੇਰੀ।
ਹਾਂ, ਕੁੱਤਾ ਦੋਸਤ ਆ ਸੀ ਬਹੁਤ ਚੰਗੇ।
ਚੱਲ ਇਧਰੋਂ ਲਾ, ਉੱਥੋਂ ਲਾ, ਉੱਥੋਂ ਲਾ। ਨਹੀਂ ਬਾਈ, ਐ ਓਲੇ ਚੋਂ ਲਿਆਣਾ ਯਾਰ। ਰਾਜ ਦੀ ਪਿੱਕ ਸ਼ਾਟ ਕੱਢ ਦੇ। ਮੈਂ ਲੱਗਿਆ, ਮੈਂ ਕਿ ਮੈਂ ਮੈਂ ਕਹੇਗਾ ਮੈਂ
ਖੜ ਜਾ ਖੜ ਜਾ ਯਾਰ, ਉਹ ਗੱਲਾਂ ਕਰਦੇ ਆ ਰਹੇ ਨੇ, ਜਾ ਲੈਂਦੇ। ਹਾਂ,
ਦੁਬਾਰੇ ਕੱਢ ਓਏ, ਦੁਬਾਰੇ ਕੱਢ।
ਕੱਟ, ਉਹ ਵਿੱਚ ਖੜਾ ਬਾਈ ਯਾਰ।
ਤੈਨੂੰ ਮੈਂ ਕਿਹਾ ਤਾਂ।
ਚੱਲਾਂ।
ਸਿੰਦਰੇ, ਸਿੰਦਰੇ, ਮੇਰੀ ਗੱਲ ਸੁਣੀ। ਨਹੀਂ ਯਾਰ, ਰੁਕਣਾ ਨਹੀਂ ਸੀ ਤੂੰ, ਉੱਥੇ ਰੁਕਾਂਗੇ ਆਪਾਂ ਫਿਰ।
ਹਾਂ, ਉਹ ਖੜ ਜਾ, ਮੈਂ ਡਿਸਟਰਬ ਹੋਈ ਆ ਯਾਰ।
ਤਾਂ ਹੀ ਤਾਂ ਕਹਿੰਦਾ ਸੀ ਵੀ ਲੰਘ ਜਾਣ ਦੇ।
ਹੋਰ
ਐਂ ਤਾਂ ਬਾਹਲਾ ਕੁਛ ਆਊ ਇੱਥੇ। ਆ ਜਵਾਕ ਜੇ ਬਾਹਲੇ ਆਉਣਗੇ। ਛੇਤੀ ਕਰ, ਛੇਤੀ ਕੱਢ ਲਾ, ਛੇਤੀ ਓਏ। ਕੁਛ ਮੈਂ ਤੈਨੂੰ ਐਂ ਕਹਿੰਦਾ ਸੀ, ਮੇਰਾ ਕੰਮ ਕਰ ਇੱਕ।
ਕੀ ਹੈ?
ਕਿਵੇਂ ਸੀ, ਕਿਵੇਂ ਕਹਿੰਦਾ?
ਮੈਨੂੰ ਤੇਰੀ ਲੋੜ ਹੈ। ਮੈਂ ਕਹੂੰਗੀ ਮੈਨੂੰ ਤੇਰੀ ਲੋੜ ਨਹੀਂ, ਪਰ ਮੈਨੂੰ ਤੇਰੀ ਲੋੜ ਨਹੀਂ।
ਹਾਂ, ਇੱਥੇ ਮੇਰਾ ਮੇਰਾ ਉਹ ਮੇਰੀ ਗੱਲ ਤਾਂ ਸੁਣ ਲੈ, ਬਸ ਇੱਕ ਕੰਮ ਕਰਨਾ ਛੋਟਾ ਜਿਹਾ, ਜੇ ਕਰ ਸਕਦੀ ਆ।
ਬੋਲ।
ਉਹ ਮੇਰਾ ਮੁੰਡਾ ਨਹੀਂ ਜਿਹੜਾ ਪਹਿਲਾਂ ਵਾਲਾ,
ਹਾਂ,
ਉਹ ਮੇਰਾ ਸਾਲਾ ਘਰੇ ਆ ਗਿਆ ਮੇਰੇ।
ਤੇਰਾ ਮੁੰਡਾ ਘਰੇ ਆ ਗਿਆ, ਫਿਰ ਤਾਂ ਬਹੁਤ ਵਧੀਆ ਗੱਲ ਆ। ਭੈਣ ਦੇ ਖਸਮ ਇਹ ਨਹੀਂ ਹਟਦੇ।
ਦੀ ਲੰਨ।
ਹਾਂ ਹਾਂ, ਰਾਜੂ ਨੂੰ ਤਾਂ ਐ ਬਾਜਾਂ ਮਾਰਦਾ ਜਿੱਦਾਂ ਇਹਦਾ ਪਿਓ ਹੁੰਦਾ ਗਾ ਰਾਜੂ।
ਇਹ ਗੱਲ ਆ, ਸਰਪੰਚ ਨੂੰ ਮਿਲ ਗਿਆ।
ਐਂ ਹੁੰਦਾ ਫਿਰ ਸਰਪੰਚਾ।
ਤੂੰ ਕਹਿੰਦਾ ਫਿਰ ਵਧੀਆ ਗੱਲ ਆ ਵੀ ਸਰਪੰਚ ਨੂੰ ਮਿਲਿਆ।
ਹਾਂ, ਆਪਣੀ ਮਾਂ ਨੂੰ ਮਿਲ
ਇਹੀ ਤਾਂ ਰੌਲਾ ਹੈ। ਖੰਘ ਛਿੜ ਗਈ। ਚੱਲ ਦੁਬਾਰੇ ਕਰੀ। ਬਸ ਤੂੰ ਚੱਲ।
ਫਿਰ ਕੁੱਤਾ ਜਾ ਲੈਣ ਦੇ ਉਹਨਾਂ ਨੂੰ।
ਸਰਪੰਚਣੀ ਨੂੰ ਜਾ ਕੇ ਐਂ ਕਹਿ ਦੇ ਵੀ ਕਹਿ ਇੱਥੇ ਕਹਿ ਵੀ ਸਰਪੰਚ ਦੇ ਭਰਾ ਦਾ ਮੁੰਡਾ ਆਇਆ ਸੀ।
ਅੱਛਾ, ਹਾਂ, ਅੱਛਾ,
ਕਿ ਮੈਂ ਕਿਉਂ ਕਹਾਂ ਕਿ ਮੈਨੂੰ ਕੀ ਲੋੜ ਹੈ? ਕੰਮ ਕਰ ਤੂੰ ਆਪਦਾ, ਇੱਥੇ ਵਗ ਜੀ। ਸਿੰਦਰੇ, ਇਹ ਗੱਲ ਸੁਣ ਲੈ ਮੇਰੀ।
ਧੋਖਾ ਦੇ ਗਈ ਸਿੰਦਰੇ ਤੂੰ ਅੱਜ।
ਨਾ ਚੱਲ,
ਹਾਂ ਚੱਲ।
ਮੇਰੀ ਗੱਲ ਤਾਂ ਸੁਣ ਲੈ ਸਿੰਦਰੇ, ਸਿੰਦਰੇ।
ਉਹ ਯਾਰ ਮੇਰੇ ਨਾਲ ਵਾਲੀ ਭੇੜੀ ਹੋਈ।
ਯਾਰ ਹੁਣ ਕਿੱਧਰ ਨੂੰ ਜਾਵਾਂ ਮੈਂ? ਬੇਬੇ ਸਿੱਧਾ ਝਾਕ।
ਬੇਬੇ ਦਾ ਲਈ ਮੈਂ ਵੜ ਰਿਹਾ ਹੁਣ ਤੂੰ ਉੱਥੇ ਨਾ ਹੋਵੇ, ਮੈਂ ਗੁੱਸਾ ਹੋਆ ਤੇਰਾ ਰਾਜਦੀਪ।
ਤੇਰੇ ਨਾਲ ਹੋਈ ਉਹ ਮੇਰੇ ਨਾਲ ਹੋਈ, ਅੱਧਾ ਬਣਾਵਾਂਗੇ ਆਪਾਂ ਨਹੀਂ।
ਹਾਂ ਹਾਂ,
ਕਿਉਂਕਿ ਮੇਰੇ ਆ ਕੇ ਗਈ ਹੈ ਨਾ ਘਾਬਰੀ, ਮੈਂ ਵੀ ਅੰਦਰੋਂ ਅੰਦਰੀ ਤੇ ਤੂੰ ਵੀ ਘਬਰਾਇਆ ਹੋਇਆ ਹੈ।
ਤੇ ਹੁਣ ਮੈਨੂੰ ਐਂ ਦੱਸ ਵੀ ਆਪਾਂ ਕਰੀਏ ਕਿਵੇਂ?
ਮੈਂ ਕਰਾਂ ਆਪਾਂ ਕੀ ਕਰੀਏ? ਆਪਾਂ ਆਪਾਂ ਦਾ ਕੀ ਮਤਲਬ ਆ?
ਤੂੰ ਦੇਖ।
ਤੂੰ ਦੇਖ।
ਉਹ ਲੈ ਬੱਚ- ਰਿਸ਼ਤਾ ਤਾਂ ਤੂੰ ਹੀ ਕਰਾਇਆ।
ਲੈ ਕੀਤਾ ਤਾਂ ਤੂੰ ਆ, ਨਜ਼ਾਰੇ ਉਦਣ ਦੇ ਆਪ ਲੈਂਦਾ, ਹੁਣ ਰਿਸ਼ਤਾ ਮੈਂ ਕਰਾਇਆ, ਮੈਂ ਕੀ ਦਾਦੀ ਲੱਗਦੀ ਆ?
ਉਹ ਹਾਏ ਓਏ, ਵਿਆਹ ਕਰਾ ਕੇ
ਮੈਨੂੰ ਤਾਂ ਤੂੰ ਕੜਿਆਂ ਨੂੰ ਵੀ ਐਨ ਮਗਰ ਕਮਾਇਆ।
ਵਿਆਹ ਕਰਾ ਕੇ ਕਿਹੜਾ ਨਜ਼ਾਰੇ ਲੈਂਦਾ, ਮੈਨੂੰ ਇਹ ਦੱਸ।
ਏਦਾਂ ਕਰਾਂਗੇ, ਠੀਕ ਹੈ।
ਹਾਂ ਠੀਕ ਹੈ।
ਤੂੰ
ਮਾਈਕ ਦਿਓ। ਕਿਉਂ ਚੁੱਕਿਆ?
ਕੀ ਹੋ ਗਿਆ?
ਕੁਛ ਨਹੀਂ, ਚੱਲ।
ਮੈਂ ਤੂੰ ਝਾਕੀ ਜੇ ਜਾਂਦਾ ਸੀ।
ਕੁਛ ਨਾ ਕੁਛ ਤਾਂ ਸੋਚਣਾ ਹੀ ਪੈਣਾ ਐ ਤਾਂ।
ਤੂੰ ਇਹ ਉਹ ਆ ਇੱਥੇ ਆਪਾਂ ਆਪਦੇ ਤਾਂ ਗੱਲ ਹੀ ਨਾ ਲਿਆ, ਕਹੇ ਭਈ ਜੇ ਆ ਗਿਆ ਅਸੀਂ ਤਾਂ ਸਿੱਧਾ ਕਹਿ ਦਾਂਗੇ ਵੀ ਇਹ ਧੱਕੇ ਨਾਲ ਸਾਨੂੰ ਕਹਿੰਦਾ ਰਿਸ਼ਤਾ ਕਰੋ, ਨਹੀਂ ਮਾਰੂ।
ਓਕੇ, ਮਾਰੂ, ਹਾਂ ਗੋਲੀ ਮਾਰ ਦੂੰ।
ਹੂੰ ਵੀ ਨਹੀਂ ਮੈਂ ਕਹਿੰਦਾ ਸਾਡੇ ਬਜ਼ੁਰਗ।
ਠੀਕ ਹੈ, ਠੀਕ ਹੈ, ਓਕੇ।
ਹਾਂ, ਉਹਦੇ ਕੋਲ ਗੰਡਾਸਾ ਸੀ।
ਹੁਣ ਤੁਸੀਂ ਮੈਂ ਅਬ ਮੈਂ ਕੀ ਕਰੀਏ?
ਹੁਣ ਵਿਚੋਲਣੇ ਤੂੰ ਮੇਰਾ ਸਾਥ ਦਿੰਦੀ ਨੀ। ਨਾ ਭਈ ਆਪਣੇ ਤਾਂ ਹੱਥ ਖੜੇ ਆ, ਹੱਥ ਥੱਲੇ ਕਰ ਲਾ।
ਆਹ ਦੇ ਹੱਥ ਖੜੇ ਆਪਣੇ ਤਾਂ। ਹਾਂ ਹਾਂ ਅੱਛਾ ਚਲੋ,
ਹੂੰ ਚੱਲ
ਮੈਨੂੰ ਤਾਂ ਸਮਝ ਹੀ ਨਹੀਂ ਭੈਣ ਜੀ ਕਿੱਥੋਂ ਬੋਲਣ ਲੱਗ ਗਏ।
ਹੈ ਹੂੰ ਸਮਝਾਇਆ।
ਪਹਿਲਾਂ ਵੀ ਹੁਣ ਬੀਜ ਦੀ ਤੁਸੀਂ ਕਹਿਣ ਲੱਗ ਗਏ ਨਾ, ਮੈਂ ਲਗਾ ਕੱਟਦਾ, ਤੁਸੀਂ ਬੋਲੀ ਜਾਂਦੇ।
ਚੱਲ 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 ਚੱਲ
ਨਹੀਂ ਸਾਨੂੰ ਪਤਾ ਲੱਗ ਗਿਆ।
ਚੱਲ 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 ਆ ਜਾ ਨੰਗੇ,
ਪਤਾ ਸੀ ਇੱਧਰ ਤੇ ਉਹਨੇ ਵੀ ਚੇਂਜ ਹੋ ਗਈ ਸੀ, ਤੂੰ ਦੇਖ ਲੈਂਦਾ ਉਹਦੀ।
ਹਾਂ, ਇਹ ਤੋਂ ਪਹਿਲਾਂ ਵੀ ਹੋਈ ਸੀ ਉਦੋਂ।
ਚੱਲ ਫਿਰ
ਰੈਡੀ,
ਹਾਂ ਆਪਾਂ ਕੀ ਕਰੀਏ ਹੁਣ?
ਐਕਸ਼ਨ।
ਆਪਾਂ ਕੀ ਕਰੀਏ ਹੁਣ?
ਲੈ ਦੱਸ, ਤੂੰ ਦੇਖ, ਅਸੀਂ ਤਾਂ ਭਾਈ ਸਿੱਧਾ ਕਹਿ ਦੇਣਾ ਬੇ ਸਾਡੇ ਮਗਰ ਬੰਦੂਕ ਚੱਕੀ ਫਿਰਦਾ ਸੀ, ਰਿਸ਼ਤਾ ਕਰਾਓ ਨਹੀਂ ਗੋਲੀ ਮਾਰ ਦਊ। ਦੇਖ ਭਾਈ ਆਪਣੇ ਤਾਂ ਹੱਥ ਖੜੇ ਆ,
ਖੜ ਜਾ ਖੜ ਆ ਗਿਆ ਕੱਢਤਾ।
ਕੱਟਦਾ ਮੈਂ।
ਆ ਜਾ ਅੰਕਲ, ਟੱਪਿਆ ਫਿਰ।
ਐਕਸ਼ਨ।
ਹੁਣ ਆਪਾਂ ਦੋਨੇ ਸ- ਕੀ ਸੀ?
ਹੁਣ ਆਪਾਂ ਕੀ ਕਰੀਏ?
ਹੁਣ ਆਪਾਂ ਹੁਣ ਕੀ ਕਰੀਏ?
ਆਪਾਂ ਹੁਣ ਕੀ ਕਰ ਲੈ
ਚੱਲ ਪੰਜ ਖੜਾ ਹੋਊਗਾ ਨਵਾਂ
ਭਾਈ, ਇਹਨੇ ਤਾਂ ਹੁਣ ਤੇਰੇ ਬੰਜ ਬਰੋਬਰ ਗੱਡਤਾ।
ਇੱਥੇ। ਹੁਣ ਮੈਂ ਕਹਿੰਦਾ ਜਿਹੜਾ ਬੀਜਿਆ ਹੁਣ ਵੱਢਣਾ ਤਾਂ ਪਊ ਇੱਥੇ।
ਹਾਂ ਹੁਣ ਤਾਂ ਹੁਣ ਬੰਜ ਬਰੋਬਰ ਕੱਢਦਾ, ਹੁਣ ਜਿਹੜਾ ਬੀ ਉਹਨੇ ਤਾਂ ਹੁਣ ਬੰਜ ਬਰਾਬਰ ਗੱਡਤਾ।
ਐਕਸ਼ਨ।
ਦੇਖ ਨਹੀਂ ਕੀ ਸੀ, ਸੌਰੀ, ਹੁਣ
ਹਾਂ ਉਹਨੇ ਤਾਂ ਹੁਣ ਬ- ਨਹੀਂ ਉਹ ਕਹਿੰਦਾ ਨਾ ਇਹ ਤਾਂ ਹੁਣ ਜਿਹੜਾ ਬੀਜਿਆ।
ਲਾ ਕੇ ਆਵਾਂ।
ਆਇਓ
ਆ ਜਾਓ ਬਈ। ਚੋਣ ਚੋਗਿਆ ਸਾਰੇ ਹੀ ਦੁੱਖ ਤੋੜਦੇ ਸੋ।
ਮੁੰਡਾ ਨਹੀਂ ਲਾਇਆ ਤੁਸੀਂ? ਮੈਂ ਉਹਰੇ
ਸਭ ਤੋਂ ਵੱਧ ਇਸ ਗੀਤ ਤੇ ਮੈਂ ਰੀਲਾਂ ਬਣਾਈਆਂ। ਮੇਰੇ ਸੱਬੇ ਦਾ ਮੈਸੇਜ ਆਇਆ, ਕਹਿੰਦਾ ਮਾਤਾ ਤੂੰ ਤਾਂ ਪਹਿਲੇ ਹੀ ਗਰਦ ਬਹੁਤ ਠਾਲੀ ਪਈ ਆ।
ਸੱਚੀ।
ਉਹ ਮੈਸੇਜ ਕਰਦਾ, ਮਾਤਾ ਵਾਲੀ ਗਰਦ ਠਾਲੀ ਪਈ ਆ।
ਨਾ ਮੈਂ ਹੋ ਜਾਣਾ ਅੰਦਰ ਜਾ।
ਅੰਕਲ ਬਿੱਕਰ ਅੰਕਲ, ਤੁਸੀਂ ਇੱਥੋਂ ਜਦੋਂ ਫ੍ਰੀ ਹੋ ਜਾਓਗੇ ਨਾ, ਪਾਲੀ ਦੇ ਘਰੇ ਚੱਲਿਓ ਚੰਗਾ।
ਆਪ ਤਾਂ
ਜਿਹੜੀ ਆਪਾਂ ਉਹਦੇ ਫਿਲਮ ਬਣਾਈ ਆ ਰਾਜੂ, ਮੇਰੀ ਸਾਰੀ ਫਿਲਮ ਦੇ ਵਿੱਚ ਆਵਾਜ਼ ਹੀ ਨਹੀਂ ਆਉਂਦੀ, ਖਰਾਬ ਹੋ ਗਈ ਸਾਰੇ ਚ ਚਰਚਰ ਹੋ ਰਹੀ ਹੈ।
A to Z, A to Z।
ਉਹ ਤਾਂ ਜਦੋਂ ਅਸੀਂ ਸੀਨ ਲਾ ਕੇ ਦੇਖਿਆ ਕਰੋ ਉਦੋਂ ਵਧੀਆ ਸੀ,
ਮੈਨੂੰ ਦੱਸੋ, ਮੈਨੂੰ ਦਿਖਾਓ।
ਇਹਨੂੰ ਦਿਖਾ ਦੀ।
ਤੇ ਕੱਲ ਜਦੋਂ ਉਹ ਕਰਨ ਲੱਗਾ ਕੀ ਨਾਮ ਆ ਉਹਦਾ,
ਕੱਢੀ ਕਿਹਨੇ?
ਬਾਗ ਚੱਲਾਂਗੇ।
ਕਿਹਨੇ ਬਣਾਈ ਸੀ? ਕੱਢੀ ਸੀ
ਅਸੀਂ ਆਪ ਹੀ ਕੱਢੀ ਸੀ। ਕਦੇ ਮੈਂ ਫੜ ਲੈਂਦੀ ਸੀ ਕੈਮਰਾ, ਕਦੇ ਉਹ ਫੜ ਲੈਂਦੀ ਸੀ ਕੈਮਰਾ।
ਕਿਹੜੇ ਮੋਬਾਈਲ 'ਚ?
ਉਹਦਾ ਮੋਬਾਈਲ
ਹਾਂ
ਪੰਜਾ ਬਾਹਰ ਲੈ, ਛੇਤੀ ਕਰ।
ਉਹਦਾ ਮੋਬਾਈਲ ਦੇਖ ਲੈ ਖੜਾ,
ਹੋਰ ਦੇਖ ਲਾਂਗੇ।
ਪਾਲੀ ਦੇ ਫੋਨ ਤੇ ਕੱਢੀ ਸੀ।
ਉਹਦੇ ਹੀ ਮਾਈਕ ਸੀ।
ਪਾਲੀ ਦੀ ਮੈਂ
ਵਿਸ਼ਕਰਨ ਰਾਤ ਜੋੜ ਰਹੇ ਸੀ, ਉਹ ਕਹਿੰਦਾ ਤੇਰੀ ਤਾਂ ਸਾਰੀ ਫਿਲਮ ਦੇ ਵਿੱਚ ਆਵਾਜ਼ ਹੀ ਖਰਾਬ ਆ ਰਹੀ ਹੈ।
ਤੇ ਹੋ ਜੂਗੀ ਮਾੜੀ ਮੋਟੀ ਫਰਕ ਨਾ,
ਦੇਖਾਂਗੇ ਕਿ ਆਵਾਜ਼ ਕਿਵੇਂ ਖਰਾਬ ਹੁੰਦੀ, ਉਹ ਤੁਹਾਨੂੰ ਦੇਖ ਕੇ ਪਤਾ ਚੱਲੂ।
ਕਈ ਵਾਰੀ ਫੋਨ ਖਰਾਬ ਹੋ,
ਨਾ ਆਵਾਜ਼ ਕਿਹੋ ਜੀ ਖਰਾਬ ਆਉਂਦੀ, ਇੱਕ ਨਾ
ਹੂੰ
ਕੀ ਪਤਾ ਫੋਨ
ਦੇ ਜੀ ਆਪਣੀ ਆਵੇ ਉਹੇ ਜੀ ਹੋਵੇ।
ਉਹ ਮੈਕ ਖਰਾਬ ਨੇ ਥੋੜੇ ਜਿਹੇ, ਮੈਕ ਮੈਕ ਖਰਾਬ ਆ ਥੋੜੇ ਜਿਹੇ।
ਮੈਂ ਖਰਾਬ ਕਰਕੇ ਹਰਲੀਨ
ਮੈਂ ਨਹੀਂ ਖਰਾਬ ਪਤਾ ਕਿੰਨੇ ਤਕੜੇ ਮੈਂ ਨੇ ਉਹ।
ਮੈਂ ਨਹੀਂ, ਕਈ ਵਾਰੀ ਕਾ ਨਾ। ਆਹੋ, ਮੈਂ ਤਾਂ ਵਧੀਆ
ਉਹ ਦੇਖੇ ਉਹ ਚ ਬਾਜ ਉਹਦੇ ਆਪਾਂ ਨੇ ਜਿੱਦਾਂ ਆਪਾਂ ਕੱਢੀ ਉਹਦੇ ਵੀ ਆ ਰਹੀ ਸੀ ਨਾ ਬਾਜ।
ਉਹ ਬਣਾਈ ਆ।
ਛਰਰ ਛਰਰ ਦੀ ਵਿੱਚ ਆਵਾਜ਼ ਆ ਰਹੀ ਹੈ।
ਜਦੋਂ ਉਹਦੇ ਆਈ ਸੀ ਸ਼ੋ ਕਈ ਸ਼ਾਟਾਂ ਚ ਆਈ ਆ।
ਕਰ ਕਰ ਨਹੀਂ, ਜਾਂ ਤਾਂ ਮੈਕ ਲੱਗੇ ਨਹੀਂ ਹੋਣੇ ਸਹੀ, ਠੀਕ ਆ, ਤੇ ਜਾਂ ਫਿਰ ਫੋਨ 'ਚ ਖਰਾਬੀ ਜਿਹੜੇ 'ਚ ਜੋੜਦੇ ਆ।
ਤੇ ਜਾਂ ਪੱਖੇ ਪੁੱਖੇ
ਉਹ ਪਤਾ ਕੀ ਚੀਜ਼ ਆ, ਜਾਂ ਤਾਂ ਉਹ ਚ ਆਵਾਜ਼ ਜਮਾ ਨਹੀਂ ਆਉਂਦੀ ਜਾਂ ਫਿਰ ਘੈਂਟ ਆਊ, ਆਹ ਕੰਮ ਹੁੰਦਾ।
ਫਿਰ
ਅਸਰ ਸਰ।
ਹੋਰ ਦੇਖਾਂਗੇ,
ਉਹ ਹੋਰ ਉਹ ਚ ਕੋਈ ਹੋਰ ਵੀ ਚੀਜ਼ ਹੋ ਜਾਂਦੀ ਹੁੰਦੀ ਹੈ ਵੀ ਆਵਾਜ਼ ਖਰਾਬ ਹੋ ਜੇ।
ਸਰ ਸਰ ਆਇਆ ਯਾਰ, ਕਿੱਲੀ ਨਹੀਂ ਲੱਗੀ ਹੋਣੀ ਕੱਲੀ ਦੂਜੀ
ਆ ਹੋ ਸਕਦਾ
ਓਏ ਕੋਈ ਹੋਰ ਵੀ ਚੀਜ਼ ਹੋ ਜਾਂਦੀ ਵੀ ਆਵਾਜ਼
ਮੋਬਾਈਲ ਦੀ ਆਵਾਜ਼ ਹੋ
ਚੱਲ ਸੀਨ ਦੱਸ ਰਾਜੇ।
ਖਰਾਬ ਹੋ ਜੇ।
ਨਾ ਫੋਨ ਦੇ ਜੈਕ 'ਚ ਪ੍ਰੋਬਲਮ ਹੋ ਸਕਦੀ ਹੈ ਜਿਹੜਾ ਉਹਦੇ ਜੈਕ ਲੱਗਦਾ।
ਨਾ, ਹੋਰ ਨਹੀਂ ਕੁਛ ਹੁੰਦਾ। ਦੋ ਕਾਰਨ ਹੀ ਹੈ, ਜਾਂ ਤਾਂ ਮੈਂ ਜੈਕ ਜਾਂ ਨਹੀਂ ਲੱਗਿਆ ਉਹ ਪ੍ਰੋਪਰ, ਠੀਕ ਆ, ਜਾਂ ਫਿਰ ਫੋਨ ਖਰਾਬ ਆ, ਜਾਂ ਕਿੱਲੀ ਖਰਾਬ ਆ।
ਹਾਂ, ਜਾਂ ਤਾਂ ਜਾਂ ਤਾਂ ਫੋਨ ਦੇ ਉਹ ਜੈਕ ਨਹੀਂ ਲੱਗਿਆ ਜਾਂ ਮੈਕਾਂ ਦੇ ਉਹ ਜੈਕ ਨਹੀਂ ਲੱਗਿਆ। ਕਿੱਲੀ ਤਾਂ ਹੁੰਦੀ ਨਹੀਂ ਇੱਥੇ।
ਆ ਜੋ ਆ ਜੈਕ ਹੀ ਨਹੀਂ ਲੱਗਿਆ ਫਿਰ ਹੈ।
ਯਾਰ ਹੁਣ ਫਿਰ ਮੈਂ ਘਰ ਨਹੀਂ ਜਾ ਸਕਾਂਗੀ ਅੱਜ, ਮੇਰੇ ਤਾਂ ਅੱਧੀ ਫਿਲਮ ਖਰਾਬ ਹੋਈ ਪਈ ਆ।
ਅਹੀਂ ਬਾਜੇ ਕੁਛ ਨਹੀਂ ਹੁੰਦਾ।
ਫਿਰ ਤੁਸੀਂ ਚੈੱਕ ਕਰਦੇ ਰਹੇ
ਕਰਦੇ ਰਹੇ ਉਦੋਂ ਅੰਕਲ, ਆਪਾਂ ਦੇਖਦੇ ਤਾਂ ਰਹੇ ਆ।
ਹੋਰ ਬਿਲਕੁਲ ਸੀਨ ਦੇ ਨਾਲ ਥੋੜੀ ਜਿਹੀ।
ਉਹ ਤਾਂ ਕੱਲ ਮੈਨੂੰ ਵਿਸ਼ਕਰਨ ਨੇ ਦੱਸਿਆ ਰਾਤ, ਕਹਿੰਦਾ ਤੇਰੀ ਤਾਂ ਸਾਰੀ ਫਿਲਮ ਖਰਾਬ ਪਈ ਹੈ।
ਬਈ ਆਹੀ ਡੀਓਪੀ ਦਾ ਆਹੀ ਫਰਕ ਹੁੰਦਾ।
ਹੂੰ
ਫਿਰ ਇਹ ਹੈ ਹੀ ਨਹੀਂ ਸੀ ਉਦਣ, ਇਹ ਤਾਂ ਆਇਆ ਨਹੀਂ,
ਹੋਰ
ਇਹਨੂੰ ਤਾਂ ਹੈ ਨਹੀਂ ਇੰਨਾ ਹਿਸਾਬ, ਇਹ ਤਾਂ ਤੁਹਾਡਾ ਉਹੀ ਕੰਮ ਸੀ ਆਮ ਬੰਦਿਆਂ ਵਾਲੇ। ਇਹ ਹਜੇ ਤਾਂ ਸਿੱਖਦਾ ਇਹ ਤਾਂ।
ਫਿਰ ਹੁਣ ਕੀ ਕਰੀਏ?
ਚਲੋ ਫਿਰ ਦੇਖਦੇ ਹਾਂ ਕੀ ਬਣਦਾ।
ਮੂੰਹ ਦੇ ਦੋ ਭਾਵੇਂ। ਚੱਲ
ਬੋਲਣਾ ਜਸ਼ਨ।
ਐਕਸ਼ਨ।
ਛਿੰਦਰੇ ਭਾਈ, ਮੈਂ ਤਾਂ ਤੁਹਾਡੇ ਕੋਲੇ ਆਇਆ ਸੀ। ਹੈਂ, ਤੁਹਾਡੇ ਤਾਂ
ਨਾ ਨਾ, ਤੇਰੇ ਤਾਂ ਕਰਮ ਚੰਗੇ ਆ,
ਫਿਰ ਸਿੱਧਾ ਥੋੜੀ ਕਹੂੰਗਾ।
ਸਿੱਧੇ ਹੀ ਸਿੱਧੇ ਹੀ
ਸਿੱਧਾ ਹੀ ਕਹੇਗਾ।
ਚਲੋ,
ਸਿੱਧੇ ਹੀ।
ਵੀ ਬੈਠੇ ਆ।
ਐਕਸ਼ਨ,
ਤੁਹਾਡੇ ਤਾਂ ਬਾਹਲੇ ਚੰਗੇ ਕਰਮ ਨੇ,
ਦੁਬਾਰੇ ਐਕਸ਼ਨ।
ਤੁਹਾਡੇ ਤਾਂ ਬਾਹਲੇ ਚੰਗੇ ਕਰਮ।
ਓਹੋ
ਸ਼ਿੰਦਰੇ ਤੇਰੇ
ਸਿੰਦਰੇ,
ਸਿੰਦਰੇ, ਤੇਰੇ ਤਾਂ ਬਾਹਲੇ ਚੰਗੇ ਕਰਮ ਆ।
ਤੇਰੇ ਕੱਲੀ ਤੇ ਮੈਂ ਤੈਨੂੰ ਐ ਜੇ ਕਹਾਂਗੀ।
ਐਕਸ਼ਨ।
ਛਿੰਦਰੇ, ਤੇਰੇ ਤਾਂ ਬਾਹਲੇ ਚੰਗੇ ਕਰਮ ਨੇ।
ਉਹ ਮੈਂਬਰਾ, ਚੰਗੇ ਕਰਮ ਹੋਣ ਵੀ ਕਿਉਂ ਨਾ, ਉਹ ਸੱਚੇ ਬੰਦੇ ਤਾਂ ਰੱਬ ਵੀ ਸੁਣਦਾ ਹੈ।
ਹਾਂ, ਸੁਣਦਾ, ਹਾਂ, ਧੱਕਾ ਝੱਲ ਨਹੀਂ ਸਕਦਾ।
ਹਾਂ ਹਾਂ, ਥੋੜਾ ਪਹਿਲਾਂ ਹੋ ਗਿਆ।
ਪਹਿਲਾਂ ਬੋਲਦਾ, ਤੇਰੇ ਤਾਂ ਬਾਹਲੇ ਕਰਮ ਚੰਗੇ ਆ, ਸੋਨੂੰ ਤਾਂ ਰਾਹ ਸਿੱਧਾ ਹੀ ਮਿਲੀ।
ਹਾਂ, ਪਹਿਲਾਂ ਮਿਲ ਗਿਆ।
ਛਿੰਦਰੇ, ਤੇਰੇ ਤਾਂ ਬਾਲੇ ਚੰਗੇ ਕਰਮ ਨੇ।
ਹੋਰ ਕਹਿਣਾ ਸੀ।
ਬੋਲ, ਹੋਰ ਬੋਲ।
ਕੀ ਕਹਾਂ?
ਤੁਹਾਨੂੰ ਤਾਂ ਸਿੱਧਾ ਹੀ ਰਾਹ ਮਿਲੀ ਜਾਂਦਾ
ਜਾਂ ਤਾਂ ਤੂੰ ਮੈਨੂੰ ਤਾਂ ਉਸ ਹਿਸਾਬ ਨਾਲ ਕੱਢੂ, ਰਲਮਾ ਨਾ ਕਰ, ਪਿੱਚ ਨਾ।
ਰਲਮਾ ਨਹੀਂ, ਮੈਂ ਤੈਨੂੰ ਇਹਦਾ ਸਟਾਰਟਿੰਗ ਇੱਥੋਂ ਆ। ਸਿੰਦਰੇ, ਤੇਰੇ ਦਾ ਬਾਲੇ ਕਰਮ ਚੰਗੇ ਆ।
ਹਾਂ।
ਤੁਹਾਨੂੰ ਤਾਂ ਰਾਹ ਸਿੱਧਾ ਬਣੀ ਜਾਂਦਾ।
ਬਸ ਇੱਥੇ ਇੰਨਾ ਹੀ ਆ ਨਾ। ਹਾਂ, ਇੰਨਾ ਬੁਲਾ ਆਪਦੇ।
ਕੱਲੀ ਕੱਲੀ ਬਿੜਕ ਲੈ ਕੇ ਸਾਨੂੰ ਦੱਸਦਾ ਰਹੀਂ।
ਹਾਂ।
ਇਹ ਇਹ ਤਾਂ ਹੋਏਗਾ ਫਿਰ ਚੁਗਲੀ ਜਿਹੜਾ ਕੰਮ ਆਏ ਨਹੀਂ।
ਤੇ ਫਿਰ ਕੱਲੀ ਕੱਲੀ ਬਿੜਕ ਲੈਂਦਾ।
ਕਹਿ ਤੂੰ ਗੌਰ ਰੱਖ ਪੂਰੀ, ਸਰਪੰਚੀ ਆਪਾਂ ਲੈਣੀ ਆ।
ਓਕੇ।
ਮੈਂ ਠੀਕ ਕਹਿਤਾ ਸੀ ਵੀ ਗਾਹਾਂ ਬਣੂਗਾ ਕਿ ਇਹਨਾਂ ਤੱਕ ਬਣਦਾ ਕਹਿਣਾ।
ਲੈ ਹੁਣ ਤੂੰ ਐ ਕਰ, ਕੱਲੀ ਕੱਲੀ ਗੱਲ ਦੀ ਹਾਂ, ਕੱਲੀ ਕੱਲੀ ਗੱਲ ਨੋਟ ਕਰਕੇ ਰੱਖੀ ਜਿਹੜੀ ਆਪਾਂ ਚ ਬੋਲਣੀ ਪੈ ਜੇ, ਐਂ ਕਹਦੇ।
ਹੁਣ ਕਿਹਦਾ ਗਾ ਪਹਿਲਾਂ ਇਹ?
ਫਿਰ ਹੁਣ ਜਾਣਾਗਾ ਉੱਠ ਕੇ ਨੇ?
ਹਾਂ, ਹੁਣ ਬਸ ਠੀਕ ਆ, ਚਲੋ ਬਸ ਕਰਦੇ ਆ ਤਿਆਰੀ। ਚੱਲ ਮੈਂ ਜਾਇਆ ਮੈਂ ਉਹਨਾਂ ਦੇ ਘਰੇ।
ਹੁਣ ਇਹ ਵਾਰੀ ਵਾਰੀ ਬੋਲਿਓ, ਪਹਿਲਾਂ ਆਪਣੇ ਡਾਇਲੋਗ ਚੜ ਗਏ।
ਇਹਦਾ ਲਾਸਟ ਵਾਲਾ ਕਿਹਦਾ ਸੀ? ਇਹ ਤੋਂ ਪਹਿਲਾਂ ਕਿਹਦਾ ਸੀ?
ਮੈਂ
ਮੈਂਬਰਾ, ਹੁਣ ਤੂੰ ਧਿਆਨ ਰੱਖੀ, ਕੱਲੀ ਕੱਲੀ
ਮੱਖੀ ਬੈਠੀ।
ਕੱਲੀ ਕੱਲੀ ਗੱਲ ਨੋਟ ਕਰ ਲਈ।
ਐਕਸ਼ਨ।
ਮੈਂਬਰਾ, ਤੂੰ ਕੱਲੀ ਕੱਲੀ ਗੱਲ ਨੋਟ ਕਰ ਲਈ। ਦੁਬਾਰਾ ਚੱਲ।
ਐਕਸ਼ਨ।
ਮੈਂਬਰਾ, ਤੂੰ ਕੱਲੀ ਕੱਲੀ ਗੱਲ ਨੋਟ ਕਰ ਲਈ।
ਕੱਟ। ਮੈਂਬਰ ਐਕਸ਼ਨ।
ਮੈਂਬਰਾ, ਤੂੰ ਧਿਆਨ ਰੱਖੀ।
ਤਾਂ
ਚੰਗਾ ਮੈਂਬਰਾ। ਕਿਉਂ ਸਿੰਦਰੇ?
ਮੈਂ ਭੋਰ ਦਾ ਬੜੀ ਅਕਲ ਹੁਣ।
ਕਿਉਂ?
ਤੈਨੂੰ ਮੈਂ ਕਹੀ ਗੱਲ ਪਹਿਲਾਂ ਟੋਕ ਕੇ ਦੁਬਾਰੇ ਸੀ।
ਬਿੜਕ ਨਾ ਕਾ ਬੋਲਿਆ ਤੂੰ, ਉਹੀ ਤਾਂ ਤੈਨੂੰ ਕਹੀ ਜਾਨੀ ਆ।
ਬਿੜਕ ਨਾ। ਚਲ ਉਸ ਕੱਟ ਦੀ। ਚੰਗਾ ਫਿਰ, ਚੰਗਾ ਚੰਗਾ ਤਾਂ ਕਹੀ।
ਆ ਫੜੀ ਬਾਈ, ਲੈ।
ਹਾਂ, ਉਹ ਸਹੀ ਗੱਲ ਆ, ਕਈ ਵਾਰ ਤਾਂ ਕਰ ਜਾਣਾ।
ਠੀਕ ਕਰ।
ਗੱਲ।
ਉਹ ਕਮੀਜ਼ ਫੜੀਆਂ।
बोर नहीं होती हो तो बोर ही देते हैं। ਕਹਿੰਦੇ ਮੈਂ ਭੋਰ ਕੇ ਹਟੂੰ, ਦੇਖੀ ਜਾਊ। ਪੂਰੀ ਫੁੱਲ ਭੋਰ ਸੀ ਨਾ ਗੱਲ ਇੱਕ।
ਤੇਰੇ ਵਾਲੀ ਭੋਰੀ ਆ।
ਨਹੀਂ ਜੇ ਮੈਂ ਬੱਚੀ ਇਹੀ ਗੱਲ ਹੈ।
ਬਹੁਤ ਬੁਰਾ ਹਾਲ ਹੋਇਆ ਹਨਾ।
ਮੌਸਮ
ਮੌਸਮ ਇਦਾਂ ਨਾ ਜਾਣ।
ਸਾਡੇ ਕੋਲ ਕਨੈਕਟ ਨੰਬਰ ਵੀ ਹੈ ਨਹੀਂ।
ਨਹੀਂ ਚਾਰਜ ਚਾ ਕੱਲ ਕੰਟੈਕਟ ਨੰਬਰ।
ਹਾਂਜੀ, ਕੋਈ ਨਹੀਂ ਤੇ ਦਿੱਤਾ ਹੋਇਆ YouTube ਤੇ। ਹਾਂਜੀ, YouTube ਤੇ ਦਿੱਤਾ ਨਾ ਬਈ?
ਨਹੀਂ, ਲੱਗ ਨਹੀਂ ਰਿਹਾ।
ਲੱਗ ਨਹੀਂ ਰਿਹਾ ਤਾਂ ਇਹ ਹੋਊ। ਹਾਂ, ਹੋਰ ਕੋਈ ਸੇਵਾ ਬਾਈ? ਚਾਹ ਪਾਣੀ ਦੀ ਪਹਿਲਾਂ?
ਬਸ।
ਆ ਜਾਓ ਫਿਰ ਅੰਦਰ ਬਹਿ ਜਾਓ।
ਬੈਠੇ।
ਆ ਜਾਓ, ਲੈ ਕਰਾ ਲਓ, ਉਰੇ ਕਰਾ ਲਓ। ਕਰੀ ਰਾਜਦੀਪ।
ਲਿਆਓ ਖੜੋ ਖੜੋ।
ਲੈ ਮਾਲਾ। ਹਲ ਆ ਜਾਓ।
ਆਜੋ।
ਆਇਆ, ਆ ਜਾਓ ਬਾਈ ਤੁਸੀਂ ਵੀ।
ਆ ਗਿਆ, ਆ ਗਿਆ।
ਕੀ ਕਰਨਾ? ਕੈਮਰਾ।
ਆ ਜਾ ਬਾਪੂ, ਆ ਜਾ ਵੀਰੇ ਤੁਸੀਂ ਵੀ।
ਵਲੌਗ ਚੈੱਕ ਕਰ ਲਓ ਤੁਸੀਂ ਸਾਰੇ ਆ ਗਏ।
ਹੋਰ ਬਈ ਚਾਹ?
ਬਸ ਓਕੇ।
ਠੀਕ ਹੈ ਬਈ, thank you, ਧੰਨਵਾਦ। ਚਾਹ ਪੀਣੀ ਤਾਂ ਬਣਾ ਦਿੰਦੇ ਹਾਂ।
ਨਹੀਂ ਨਹੀਂ, ਬਸ
ਠੀਕ ਹੈ ਵੀਰੇ, thank you.
ਹਾਂਜੀ, ਉਹ ਐਕਚੁਅਲੀ ਹੁਣ ਟੀਮ 'ਚ ਗੁਰੀ ਬੀਬੀ ਨਹੀਂ ਹੈਗੀ, ਦੀਪੀ ਤਾਂ ਹੈਗੀ। ਦੀਪੀ ਹਾਂਜੀ, ਉਹ ਨਾ ਅੱਜ ਆਏ ਨਹੀਂ ਹੈਗੇ, ਉਹਨਾਂ ਨੂੰ ਕੋਈ ਕੰਮ ਸੀ।
ਉਹ ਦੂਜੇ ਹੈਗਾ, ਉਹ ਮਿਲ ਲਓ ਸਰਪੰਚ ਦੇ ਨਾਲ।
ਲੈ ਲਓ ਲੈ ਲਓ
ਮੇਰਾ ਹੋ ਗਿਆ ਸੀਨ ਹੁਣ ਗਾਹਾਂ ਇਹਦੇ ਨਾਲ ਨਹੀਂ, ਉਹ ਉਹਦੇ ਨਾਲ ਨਹੀਂ ਸੀਗਾ ਮੇਰਾ, ਤੇਰੇ ਸਹੁਰੇ ਨਾਲ।
ਹਾਂ, ਉਹ ਹੋਇਆ, ਉਹ ਤਾਂ ਲਾਸਟ ਹੀ ਆਪਣਾ ਸੀ।
ਉਹਦੇ ਨਾਲ ਹੀ ਆ ਮੇਰਾ
ਵਿੱਚ ਹੀ ਕਰੀ ਜਾਂਦਾ ਰਾਜੂ ਦਾ ਵਾ।
ਹਾਂ,
ਰਾਜੂ ਵੀ ਵਿੱਚ ਹੀ ਕਰੀ ਜਾਂਦਾ।
ਇਹ ਤਾਂ ਲੋਟ ਆ ਜਾਂਦਾ ਮੇਰੇ ਵਰਗੇ।
ਅੱਛਾ, ਮੇਰੇ ਤੋਂ ਅੱਛਾ ਮਿਲਦੇ ਨਹੀਂ ਆਪਾਂ।
ਪਤਾ ਕਿ ਆਹ ਦੇਖੋ, ਦੇਖਿਓ।
ਕਰਤਾ ਲਾਤਾ।
ਤੇ ਤੂੰ ਵੀ ਦੱਸ ਦੀ ਸਾਰੀ ਗੱਲ ਭਾਈ, ਸਿੱਧੀ ਜੀ ਗੱਲ ਆ, ਬਾਰੀ ਬਾਰੀ ਝੂਠ ਨਹੀਂ ਬੋਲਦੇ ਆਪਾਂ ਤਾਂ ਹੈਗਾ ਸੱਚੇ ਬੰਦੇ ਸਾਨੂੰ।
ਕੱਢੇ ਪਏ ਆ,
ਉਹ ਫਿਰ ਮਾੜੀ ਉਹ ਲਾ ਦਿਆ ਕਰਨਾ, ਵੌਇਸ ਲਾ
ਸਰਪੰਚ ਨਹੀਂ ਦੇ
ਟੀ ਜੀ ਕੱਟ ਦੇ।
ਨਾ ਟੀ ਨਹੀਂ, ਵੌਇਸ ਲਾ ਕੇ ਵੀ ਆਹ ਦੇਖੋ ਭਾਈ ਜਸ਼ਨ ਕਿੱਥੇ ਫੁਰਕ ਕਰੀ ਜਾਂਦਾ।
ਸਹੀ ਗੱਲ ਆ ਨਾ, ਉਹ ਦੇਖੋ ਬਈ, ਆਹ ਦੇਖੋ, ਆਹ ਦੇਖੋ।
ਠੀਕ ਹੈ ਨਾ? ਨਾ ਨਾ, ਇਹ ਤਾਂ ਗੱਲ ਸਹੀ ਹੈ ਯਾਰ।
ਸਹੀ ਸੱਚ ਤਾਂ ਕਲੀਅਰ ਕਰਨਾ
ਸਾਡਾ
ਐ ਕਰਦੇ
ਐਂਡ ਤੇ ਤੂੰ ਮਾਫੀ ਮੰਗੀ।
ਡੈਂਡ ਤੇ
ਸਾਈਡ ਵੀ ਸੂਰਜ ਵਾਲਾ ਘੰਟਾ ਦਾ ਸਾਈਡ ਹੋ ਜਾ।
ਕਰਦਾ ਕੀ ਤੂੰ ਗੱਲ
ਹਾਂ
ਸਾਈਡ ਹੋ ਜਾਣਾ।
ਯਾਰ, ਉਹਦਾ ਕਿਸੇ ਨਾਲ ਹੋਰ ਗੱਲਾਂ ਕਰਦੀ ਸੀ।
ਓਏ ਹੋ ਜਾਣਾ ਯਾਰ, ਬਾਹਲਾ ਘੰਟੇ ਸੂਰਜ ਆਉਂਦਾ।
ਠੀਕ ਹੈ ਨਾ?
ਹਾਂ।
ਇਹ ਜੀ ਆ ਜਾ ਅੰਕਲ, ਤੇਰਾ ਗੜਾਸੇ ਨਾਲ ਸੀਨ।
ਮਾਰਨਾ ਅੰਕਲ ਗੜਾਸਾ।
ਲਿਆ।
ਆਇਆ ਸੀਨ ਕੱਢ ਤੂੰ, ਸੀਨ ਕੱਢੋ, ਆ ਆ ਜੀ।